Welcome to J T Education. ਅੱਜ ਆਪਾਂ ਡਿਸਕਸ ਕਰਾਂਗੇ important current affairs M C Qs twenty-first to thirty-first December ਦੋ ਹਜ਼ਾਰ ਪੱਚੀ ਤੱਕ ਦੇ। ਸੋ ਪਹਿਲਾ ਕੁਐਸਚਨ ਹੈ, India's first ever standard for agarbattis was announced by the B S I, that is Bureau of Indian Standard, in twenty twenty-five. ਇਹਦੇ ਲਈ ਕੋਡ ਕੀ ਹੈ? ਇਹਦੇ ਲਈ ਕੋਡ ਹੈ ਜੀ option D is the right answer, I S one nine four one two to twenty twenty-five. ਸੋ ਇਹਦਾ ਕੀ ਪਰਪਸ ਹੈ ਕਿ ਅਗਰਬੱਤੀ ਲਈ ਕੁਝ ਸਟੈਂਡਰਡ ਰੱਖੇ ਗਏ ਆ ਕਿ ਅਗਰਬੱਤੀ ਦੇ ਵਿੱਚ ਕੁਝ ਇੱਦਾਂ ਦੇ ਇਨਗਰੀਡੀਐਂਟਸ ਨਹੀਂ ਪਾਏ ਜਾਣਗੇ ਜਿਨ੍ਹਾਂ ਦੇ ਨਾਲ ਹੈਲਥ ਪ੍ਰੋਬਲਮ ਆ ਸਕਦੀਆਂ ਨੇ। ਸੋ ਨੈਕਸਟ ਹੈ ਜੀ, on which date on which occasion was India's first agarbatti standard officially unveiled? ਇਹ ਅਨਵੀਲ ਕੀਤਾ ਗਿਆ ਨੈਸ਼ਨਲ ਕੰਜ਼ਿਊਮਰ ਡੇ ਦੇ ਉੱਪਰ, ਜਿਹੜਾ ਕਿ ਆਪਾਂ ਮਨਾਉਂਦੇ ਹਾਂ ਹਰ ਸਾਲ ਚੌਵੀ ਦਸੰਬਰ ਨੂੰ। Keep in mind. So Consumer Protection Act ਜੋ ਪਹਿਲੀ ਵਾਰੀ ਆਇਆ ਸੀ, ਉੱਨੀ ਸੌ ਛਿਆਸੀ ਚ ਆਇਆ ਸੀ, ਦੂਜੀ ਵਾਰੀ ਇਹ 'ਚ ਅਮੈਂਡਮੈਂਟ ਕੀਤੀ ਗਈ ਸੀ ਦੋ ਹਜ਼ਾਰ ਉੱਨੀ ਦੇ ਵਿੱਚ। ਨੈਕਸਟ ਹੈ ਜੀ, ਕਿਹੜੀ ਅਥਾਰਟੀ ਹੈ ਜਿਨ੍ਹਾਂ ਨੇ ਕਿਹਾ ਕਿ ਗੁਜਰਾਤ ਦੁਬਾਰਾ ਫਿਰ ਟਾਈਗਰ ਸਟੇਟ ਬਣ ਗਿਆ? ਕਿਉਂਕਿ ਇਹਦੇ ਵਿੱਚ ਰੀਸੈਂਟਲੀ ਸੈਂਸਸ ਦੇ ਦੌਰਾਨ ਇੱਕ ਟਾਈਗਰ ਦੇ ਟਰੇਸ ਮਿਲਿਆ। ਤਾਂ ਇਹ ਕਿਹਾ ਗਿਆ ਜੀ National Tiger National Tiger Conservation Authority of India ਦੁਆਰਾ। ਐਟ ਪ੍ਰੈਜ਼ੈਂਟ ਇੰਡੀਆ ਵਿੱਚ ਅਠਵੰਜਾ ਟਾਈਗਰ ਰਿਜ਼ਰਵ ਨੇ। ਸੋ ਲਾਸਟ ਟਾਈਗਰ ਰਿਜ਼ਰਵ ਬਣਿਆ ਸੀ, ਉਹ ਮਾਧਵ ਟਾਈਗਰ ਰਿਜ਼ਰਵ ਸੀ, ਜੋ ਕਿ ਮੱਧ ਪ੍ਰਦੇਸ਼ ਦੇ ਵਿੱਚ ਹੈ। ਤੇ ਇੰਡੀਆ ਦੇ ਵਿੱਚ ਦੁਨੀਆ ਦੇ ਸਭ ਤੋਂ ਵੱਧ ਟਾਈਗਰ, ਪਚੱਤਰ ਪਰਸੈਂਟ ਟਾਈਗਰ ਇੰਡੀਆ 'ਚ ਪਾਏ ਜਾਂਦੇ ਆ। So if we talk about tigers, International Tiger Day ਮਨਾਉਂਦੇ ਆਪਾਂ ਉਨੱਤੀ ਜੁਲਾਈ ਨੂੰ। ਨੈਕਸਟ ਕੁਐਸਚਨ ਹੈ ਜੀ, ਕਿਹੜੀ ਸੈਂਚੁਰੀ ਹੈ ਜਿਹਦੇ 'ਚ ਕੈਮਰਾ ਟਰੈਪ ਲਗਾਏ ਗਏ ਆ ਰੈਜ਼ੀਡੈਂਟ ਟਾਈਗਰ ਲਈ? ਇਹ ਲਗਾਇਆ ਜੀ ਰਤਨ ਮਹਾਲ ਸੈਂਚੁਰੀ, ਗੁਜਰਾਤ। ਨੈਕਸਟ ਕੁਐਸਚਨ ਹੈ ਜੀ, ਸੈਂਟਰ ਗਵਰਨਮੈਂਟ ਨੇ ਇੰਪੋਜ਼ ਕੀਤਾ complete ban on new mining lease across which mountain range? ਇਹ ਕੀਤਾ ਗਿਆ ਜੀ ਅਰਾਵਲੀ, ਜਿਹੜੇ ਕਿ ਚਾਰ ਸਟੇਟਸ 'ਚ ਪੈਂਦੇ ਆ, ਗੁਜਰਾਤ, ਰਾਜਸਥਾਨ, ਹਰਿਆਣਾ ਤੇ ਦਿੱਲੀ। ਨੈਕਸਟ ਕੁਐਸਚਨ ਹੈ ਜੀ, ਕਿਹੜੀ ਸੰਸਥਾ which organization has been tasked with identifying sensitive areas in Aravalli? ਇਹ ਕਿਹੜੀ ਸੰਸਥਾ ਜਿਨ੍ਹਾਂ ਨੂੰ ਅਰਾਵਲੀ ਦੇ ਵਿੱਚ ਸੈਂਸਿਟਿਵ ਏਰੀਆ ਨੂੰ ਦੇਖਣ ਦੀ ਜ਼ਿੰਮੇਵਾਰੀ ਦਿੱਤੀ ਗਈ ਆ? ਤਾਂ ਇਹ ਹੈਗਾ ਜੀ Indian Council of Forestry Research and Education. Option B is the right answer. Next question ਹੈ question number six, question number seven, on which date the Pradhan Mantri Gram Sadak Yojana completed twenty-five years? ਤਾਂ ਇਹਨੂੰ ਪੂਰੇ ਹੋ ਗਏ ਨੇ ਜੀ ਪੱਚੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਪੂਰੇ ਪੱਚੀ ਸਾਲ। ਇਹ ਦੋ ਹਜ਼ਾਰ ਦੇ ਵਿੱਚ ਸ਼ੁਰੂ ਕੀਤੀ ਗਈ ਸੀ। ਨੈਕਸਟ ਹੈਗਾ ਜੀ, ਇਸ ਸਕੀਮ ਦੇ ਅਧੀਨ ਅਧੀਨ ਕਿੰਨੇ ਪਰਸੈਂਟ ਜਿਹੜੇ ਹੈਗਾ ਟਾਰਗੇਟ ਪੂਰਾ ਕਰ ਲਿਆ ਗਿਆ? ਅਪਰੋਕਸੀਮੇਟਲੀ ਪਚਾਨਵੇਂ ਪਰਸੈਂਟ, ਤਾਂ ਬਾਨਵੇਂ ਪਰਸੈਂਟ ਹੈ ਵੈਸੇ, ਆਪਸ਼ਨ ਦੇ ਅਕੋਰਡਿੰਗ ਬਣੇਗਾ ਪਚਾਨਵੇਂ percent approximately. Which Sindhughosh class submarine was decommissioned recently? ਕਿਹੜੀ ਸਬਮਰੀਨ ਹੈ ਜਿਹੜੀ ਡੀਕਮਿਸ਼ਨ ਕੀਤੀ ਗਈ ਹੈ, ਸਿੰਧੂ ਕਲਾਸ ਨਾਲ ਸੰਬੰਧਿਤ ਸੀ? ਤਾਂ ਇਹਦਾ ਨਾਮ ਹੈ ਜੀ option D, I N S Sindhu Ghosh.
Which ISRO rocket was launched used to launch the Bluebird Block two satellite? ਤਾਂ ਇਹਦੇ ਲਈ ਲਾਂਚ ਕੀਤਾ ਗਿਆ ਜੀ ਇੰਡੀਆ ਦਾ ਜਿਹੜਾ ਸਭ ਤੋਂ ਪਾਵਰਫੁਲ ਰਾਕੇਟ ਆ, ਬਾਹੂਬਲੀ launch vehicle Mark Mark three Baahubali. National Consumer Day commemorates the enactment of which act? ਇਹਦੇ ਬਾਰੇ ਆਪਾਂ ਪੜ੍ਹਿਆ ਸੀਗਾ, ਇਹ ਯਾਦਗਾਰ ਦੇ ਵਿੱਚ ਮਨਾਇਆ ਜਾਂਦਾ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ, ਜਿਹੜਾ ਕਿ ਉੱਨੀ ਸੌ ਛਿਆਸੀ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ ਜਾਂ ਪਾਸ ਕੀਤਾ ਗਿਆ ਸੀ। ਚੌਵੀ ਦਸੰਬਰ ਨੂੰ ਆਪਾਂ ਹਰ ਸਾਲ ਮਨਾਉਂਦੇ ਹਾਂ Consumer Protection Act, consumer consumer Right Day. Next question ਹੈ ਜੀ, Under the army Army's updated social media policy, which platform is allowed only for resume upload? ਤਾਂ ਨਵੀਂ ਪਾਲਿਸੀ ਆਈ ਹੈ ਸੋਸ਼ਲ ਮੀਡੀਆ ਨੂੰ ਲੈ ਕੇ ਕਿ ਜਿਹੜੇ ਆਰਮੀ ਪਰਸਨਲਸ ਨੇ, ਉਹਨਾਂ ਉੱਪਰ ਕੁਝ ਰਿਸਟ੍ਰਿਕਸ਼ਨ ਲਗਾਈਆਂ ਗਈਆਂ ਨੇ ਜਿਹੜੀ ਸੋਸ਼ਲ ਮੀਡੀਆ ਪਲੇਟਫਾਰਮਸ ਨੂੰ ਯੂਜ਼ ਕਰਨ ਦੇ ਰਿਗਾਰਡਿੰਗ। ਤਾਂ ਉਹਨਾਂ ਨੇ ਕਿਹਾ ਕਿ ਲਿੰਕਡਇਨ ਦੇ ਉੱਪਰ ਤੁਸੀਂ ਸਿਰਫ ਰਿਜ਼ਿਊਮ ਅਪਲੋਡ ਕਰ ਸਕਦੇ ਹੋ, WhatsApp ਵਗੈਰਾ ਹੋ ਗਿਆ, WhatsApp ਦੇ ਉੱਪਰ ਬਹੁਤ ਹੀ ਲਿਮਟਿਡ ਇਨਫੋਰਮੇਸ਼ਨ ਜਿਹੜੀ ਸ਼ੇਅਰ ਕਰ ਸਕਦੇ ਹੋ। ਸੋ ਇਹਨਾਂ ਲਈ ਨਵੇਂ ਗਾਈਡਲਾਈਨਸ ਜਾਰੀ ਕੀਤੇ ਗਏ ਮਿਨਿਸਟਰੀ ਆਫ Defence ਦੁਆਰਾ in order to protect the privacy and security of the country. Question number thirteen, ਤੇਰ੍ਹਵੇਂ question 'ਚ ਪੁੱਛਿਆ ਗਿਆ ਜੀ, What is the name for the A I lab assistant developed by I I T Delhi? ਇਹਦਾ ਨਾਮ ਕੀ ਹੈ? ਇਹਦਾ ਨਾਮ ਹੈ ਜੀ ਐਲਾ। ਇਹਦੀ ਫੁੱਲ ਫਾਰਮ ਹੈ ਜੀ artificially artificially intelligent lab assistant. Next ਹੈ ਜੀ, what, what was the theme of the fifth National Conference of the Chief Secretaries in Delhi in December twenty twenty-five? ਤੇ ਇਹਦਾ ਥੀਮ ਕੀ ਸੀ ਇਸ ਵਾਰੀ ਦਾ? ਇਹਦਾ ਥੀਮ ਸੀ ਹਿਊਮਨ ਕੈਪੀਟਲ ਫਾਰ ਵਿਕਸਿਤ ਭਾਰਤ। ਇਹ ਦਿੱਲੀ ਦੇ ਵਿੱਚ ਹੋਈ ਸੀ। Veer Bal Divas commemorate the martyrdom of which younger Sahibzadas? ਇਹ ਮਨਾਉਂਦੇ ਆਪਾਂ ਹਰ ਸਾਲ ਛੱਬੀ ਦਸੰਬਰ ਨੂੰ। ਇਹ ਮਨਾਇਆ ਜਾਂਦਾ ਜੀ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਦੀ ਯਾਦ ਵਿੱਚ। Option C the right answer. Next question ਹੈ ਜੀ, ਕਿਹੜਾ ਸਟੇਟ ਹੈ ਜਿਨ੍ਹਾਂ ਨੇ ਹੋਸਟ ਕੀਤਾ ਪਹਿਲਾ International Indian Style Wrestling with Rustam Jammu Kashmir title ਦੋ ਹਜ਼ਾਰ ਪੱਚੀ? ਤਾਂ ਇਹਦੇ ਨਾਮ ਤੋਂ ਹੀ ਪਤਾ ਲੱਗਦਾ ਜੀ, ਇਹ ਕੀਤਾ ਗਿਆ ਜੰਮੂ ਐਂਡ ਕਸ਼ਮੀਰ ਦੁਆਰਾ ਸ਼ੁਰੂ। ਅਗਲਾ ਹੈਗਾ ਜੀ, ਕਿਹੜਾ ਬਿੱਲ ਹੈ ਜਿਹਨੇ ਗ੍ਰਾਂਟ ਕੀਤਾ statutory status to A E R Bs, ਮਤਲਬ ਜਿੰਨੇ ਵੀ ਐਟੋਮਿਕ ਪਾਵਰ ਸਟੇਸ਼ਨ ਨੇ ਉਹਨਾਂ ਦੇ ਲਈ ਹੈ ਕਿ ਜਿਹੜੀ ਆਪਾਂ ਐਟੋਮਿਕ ਐਨਰਜੀ ਜਨਰੇਟ ਕਰਦੇ ਹਾਂ, ਉਹਦੇ ਲਈ ਸ਼ਾਂਤੀ ਬਿੱਲ ਲਿਆਂਦਾ ਗਿਆ। ਇਹਦੇ ਤਹਿਤ ਕੀ ਹੋਊਗਾ ਕਿ ਐਟੋਮਿਕ ਪਾਵਰ ਜਨਰੇਸ਼ਨ ਦੇ ਵਿੱਚ ਐਟੋਮਿਕ ਪਾਵਰ ਜਨਰੇਸ਼ਨ ਦੇ ਵਿੱਚ ਸੌ ਪਰਸੈਂਟ ਤੱਕ ਐਫ ਡੀ ਅਲਾਉ ਕਰ ਦਿੱਤੀ ਗਈ ਹੈ, F D I, foreign direct investment. Next ਹੈ ਜੀ, India's first forest university will be established in which city? ਕਿੱਥੇ ਕੀਤੀ ਜਾਏਗੀ ਇਹ?
ਇੰਡੀਆ ਦੀ ਪਹਿਲੀ forest university. It will be established in Gorakhpur. Option B is the right answer, in U P, Uttar Pradesh. Next question ਹੈ ਜੀ, ਕਿਹੜਾ ਐਨੀਮਲ ਆ, which animal was imported to Bannerghatta Biological Park from South Africa? ਤਾਂ ਇਹ ਹੈਗਾ ਜੀ black capped capuchin monkey. Option C is the right answer. Next question ਹੈ ਜੀ, which country handed over BRICS presidency to India in December twenty twenty-five? ਇਹ ਕੀਤੀ ਗਈ ਬ੍ਰਾਜ਼ੀਲ ਦੁਆਰਾ। Next, P M Modi received which country's highest civilian honour in December? ਹੁਣ ਤੱਕ ਪੀਐਮ ਮੋਦੀ ਨੂੰ ਉਨੱਤੀ ਕੰਟਰੀ ਦੇ ਹਾਈਐਸਟ ਸਿਵਲੀਅਨ ਸਿਵਲੀਅਨ ਆਨਰ ਮਿਲ ਚੁੱਕੀ ਹੈ, ਤਾਂ ਰੀਸੈਂਟਲੀ ਦਸੰਬਰ ਚ ਮਿਲਿਆ ਸੀ ਓਮਾਨ ਦਾ। Which state hosted the Regional A I Impact Conference on nineteen to twenty December twenty twenty-five? ਤਾਂ ਇਹ ਕਿਹੜੇ ਸਟੇਟ ਦੁਆਰਾ ਹੋਸਟ ਕੀਤੀ ਗਈ ਹੈ ਜੀ? ਇਹ ਕੀਤੀ ਗਈ ਹੈ ਉੜੀਸਾ ਦੁਆਰਾ। Option D the right answer. ਕਿਹੜੀ ਟੀਮ ਹੈ ਜਿਨ੍ਹਾਂ ਨੇ ਆਪਣੀ ਪਹਿਲੀ ਸੈਯਦ ਮੁਸ਼ਤਾਕ ਅਲੀ ਟਰੋਫੀ ਜਿੱਤੀ ਹੈ? ਤਾਂ ਇਹ ਜਿੱਤੀ ਝਾਰਖੰਡ ਟੀਮ ਨੇ। ਇਹ ਕ੍ਰਿਕਟ ਨਾਲ ਰਿਲੇਟਡ ਹੈ ਜੀ। Question number twenty-four, P M released commemorative stamp on which plant on W H O summit? ਕਿਹੜੇ ਪਲਾਂਟ ਨਾਲ ਸੰਬੰਧਿਤ ਕੀਤੀ ਗਈ ਹੈ? ਇਹ ਕੀਤੀ ਗਈ ਅਸ਼ਵਗੰਧਾ ਨਾਲ। Which operation was launched by U S and Jordan against the I S I? ਕਿਹੜਾ ਆਪਰੇਸ਼ਨ ਲਾਂਚ ਕੀਤਾ ਗਿਆ ਸੀ I S I S ਦੇ ਖਿਲਾਫ? ਤਾਂ ਇਹਦਾ ਨਾਮ ਸੀ ਜੀ Operation Hawkeye. Option B the right answer. Question number twenty-six, who become the first artist with learning disability to win Turner Prize? ਇਹ Turner Prize recently ਜਿੱਤਿਆ ਗਿਆ ਨੀਨਾ ਕੈਲੋ ਦੁਆਰਾ। Option A is the right answer. twenty-seven, who won the first who become the first wheelchair bound astronaut to blue on the Blue Origin's N thirty-seven mission? ਹੁਣੇ ਹੁਣੇ ਬਲੂ ਓਰੀਜਨ ਦਾ ਇੱਕ ਮਿਸ਼ਨ ਸੀ N thirty-seven, ਉਹਦੇ ਵਿੱਚ ਇੱਕ ਐਸਟਰੋਨੌਟ ਗਏ ਨੇ ਜਿਹੜੇ ਵੀਲ ਚੇਅਰ ਤੇ ਟਰੈਵਲ ਕਰਦੇ ਆ, ਤਾਂ ਉਹਨਾਂ ਦਾ ਨਾਮ ਪੁੱਛਿਆ ਗਿਆ। ਉਹਨਾਂ ਦਾ ਨਾਮ ਹੈ ਜੀ ਮਾਈਕਲਾ ਬੈਂਥੋਸ, ਡਾਕਟਰ ਮਾਈਕਲਾ ਬੈਂਥੋਸ। twenty-eighth twenty-eighth question, ਕਿਹੜਾ ਸਟੇਟ ਆ ਜਿਹਨੇ ਲਾਂਚ ਕੀਤਾ Green to Gold initiative for the industrial hemp farming? Hemp ਇੱਕ ਕੈਨਾਬੀਜ਼, ਭੰਗ ਦੀ ਇੱਕ ਕਿਸਮ ਹੈ ਜਿਹੜੀ ਅਲਾਉ ਕੀਤੀ ਗਈ ਇਹਨਾਂ ਦੁਆਰਾ ਉਗਾਉਣੀ, ਤਾਂ ਇਹ ਕੀਤਾ ਗਿਆ ਹਿਮਾਚਲ ਪ੍ਰਦੇਸ਼ ਦੁਆਰਾ। Option A is the right answer. Question number twenty-nine, which hydel project on Chenab River received the environmental clearance in twenty twenty-five? ਤਾਂ ਇਹਦਾ ਨਾਮ ਹੈ ਜੀ ਦੁੱਲਾ ਹਸਤੀ stage two. Option C the right answer. ਕਿਹੜਾ ਦੇਸ਼ ਹੈ ਜਿਹੜਾ ਪਹਿਲਾ ਦੇਸ਼ ਬਣਿਆ ਜਿਹਨੇ ਸੋਮਾਲੀਲੈਂਡ ਨੂੰ, ਜੋ ਕਿ ਸੋਮਾਲੀਆ ਦੇ ਅੰਦਰ ਹੀ ਇੱਕ ਕੰਟਰੀ ਬਣਾਇਆ, ਇੰਡੀਪੈਂਡੈਂਟ ਬਣਨ ਦੀ ਕੋਸ਼ਿਸ਼ ਕੀਤੀ ਹੈ ਜਿਹਦੇ ਦੁਆਰਾ, ਮਤਲਬ ਕਿ they are demanding a separate country, ਤਾਂ ਇਜ਼ਰਾਈਲ ਨੇ ਪਹਿਲੀ ਵਾਰੀ ਇਹਨੂੰ ਇੱਕ ਸੈਪਰੇਟ ਕੰਟਰੀ ਦੇ ਤੌਰ ਤੇ ਰੈਕਗਨਾਈਜ਼ ਕੀਤਾ। Option A is the right answer. Question number thirty-first, What is the global economic loss due to the natural disaster in twenty twenty-five? ਜਿਹੜੇ ਕੁਦਰਤੀ ਆਫਤਾਂ ਨੇ, ਜਿਵੇਂ ਹੀਟ ਵੇਵਸ ਹੋ ਗਈਆਂ, ਜ਼ਿਆਦਾਤਰ ਤਾਂ ਵਾਈਲਡ ਫਾਇਰ ਕਰਕੇ ਹੋਇਆ, ਵਾਈਲਡ ਫਾਇਰ, ਹੀਟ ਵੇਵਸ ਜਾਂ ਫਲੱਡ ਵਗੈਰਾ, ਅਰਥਕੁਇਕ ਵਗੈਰਾ, ਜਿਹੜੇ ਨੈਚੁਰਲ ਡਿਜ਼ਾਸਟਰ ਨੇ, ਤਾਂ ਇਹਨਾਂ ਨਾਲ ਹੁਣ ਤੱਕ ਪਿਛਲੇ ਸਾਲ ਦੇ ਵਿੱਚ ਇੱਕ ਸੌ ਵੀਹ ਬਿਲੀਅਨ ਯੂ ਐਸ ਡਾਲਰ, ਇੱਕ ਸੌ ਵੀਹ ਅਰਬ ਡਾਲਰ ਦਾ ਨੁਕਸਾਨ ਹੋਇਆ। ਨੈਕਸਟ ਹੈਗਾ ਜੀ ਚਿਲਾਈ ਕਲਾਂ harshest forty day winter period ਹੈ, ਕਿਹੜੇ ਸਟੇਟ ਨਾਲ ਸੰਬੰਧਿਤ ਹੈ? ਇਹ ਹੈਗਾ ਜੀ ਕਸ਼ਮੀਰ ਵੈਲੀ ਦੇ ਨਾਲ। ਇਹਨਾਂ ਚਾਲੀ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਠੰਡ ਪੈਂਦੀ ਹੈ, ਜਿਸ ਕਰਕੇ ਕੋਈ ਵੀ ਕੰਮ ਕਾਰ ਕਰਨਾ ਡਿਫੀਕਲਟ ਹੋ ਜਾਂਦਾ, ਮਤਲਬ ਕਿ ਵੈਦਰ ਬਹੁਤ ਹਾਰਸ਼ ਹੁੰਦਾ ਇਹਨਾਂ ਦਿਨਾਂ ਦੇ ਵਿੱਚ। ਨੀਤੀ ਆਯੋਗ proposed Bharat Vidya Kosh of how many amount? Bharat Vidya Kosh the amount ਕਿੰਨੀ ਹੈ ਜੀ? ਨੀਤੀ ਆਯੋਗ ਦੁਆਰਾ ਲਾਂਚ ਕੀਤਾ ਗਿਆ ਦਸ ਬਿਲੀਅਨ ਯੂ ਐਸ ਡਾਲਰ, ਦਸ ਅਰਬ dollar. Thirty third, thirty fourth, National Mathematics Day ਬਾਈ ਦਸੰਬਰ ਨੂੰ ਮਨਾਉਂਦੇ ਹਾਂ ਆਪਾਂ। ਇਹ ਕਿਸ ਪਰਸਨ ਦੀ ਬਰਥ ਐਨੀਵਰਸਰੀ ਨਾਲ ਸੰਬੰਧਿਤ ਹੈ? ਇਹ ਹੈਗੇ ਨੇ ਜੀ ਸ੍ਰੀਨਿਵਾਸਾ ਰਾਮਾਨੁਜਨ, ਮੈਥਮੈਟੀਸ਼ੀਅਨ ਸੀ ਇੰਡੀਆ ਤੋਂ, ਤੇ ਬੱਤੀ ਈਅਰ ਦੀ ਏਜ 'ਚ ਇਹਨਾਂ ਦੀ ਡੈਥ ਹੋ ਗਈ ਸੀ। P V Sindhu was elected as the chair of World Badminton World Federation Athlete Commission for which term? ਇਹ ਕੀਤੇ ਗਏ ਨੇ ਜੀ ਦੋ ਹਜ਼ਾਰ ਛੱਬੀ ਤੋਂ ਲੈ ਕੇ ਦੋ ਹਜ਼ਾਰ ਉਨੱਤੀ ਤੱਕ। ਪੀ ਵੀ ਸਿੰਧੂ ਹੁਣ ਤੱਕ ਦੋ ਵਾਰੀ ਮੈਡਲ ਜਿੱਤ ਚੁੱਕੇ ਆ ਓਲੰਪਿਕ ਦੇ ਵਿੱਚ। ਪ੍ਰਧਾਨ ਮੰਤਰੀ ਰਕਸ਼ਾ ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਦੋ ਹਜ਼ਾਰ ਪੱਚੀ ਪ੍ਰਦਾਨ ਕੀਤੇ ਗਏ ਆ, ਤਾਂ ਇਹ ਕਿਹਦੇ ਦੁਆਰਾ ਦਿੱਤੇ ਗਏ? ਇਹ ਦਿੱਤੇ ਗਏ ਜੀ ਪ੍ਰੈਜ਼ੀਡੈਂਟ ਦ੍ਰੌਪਦੀ ਮੁਰਮੂ ਦੁਆਰਾ। ਤੇ ਇਹ ਵੀ ਟਾਕ ਅਬਾਊਟ, ਇਹ ਦਿੱਤੇ ਗਏ ਵੀਹ ਲੋਕਾਂ ਨੂੰ। ਇਹਦੇ ਵਿੱਚ ਇੱਕ ਪੰਜਾਬ ਦਾ ਵੀ ਬੱਚਾ ਸੀ, ਜਿਹਦਾ ਨਾਮ ਹੈ ਸ਼ਰਬਣ ਸਿੰਘ, ਸ਼ਰਬਣ ਸਿੰਘ ਫਿਰੋਜ਼ਪੁਰ ਤੋਂ। ਵੈਭਵ ਸੂਰਯਵੰਸ਼ੀ ਜਿਹੜੇ ਕ੍ਰਿਕਟਰ ਨੇ ਚੌਦਾਂ ਈਅਰ ਦੇ, ਉਹਨਾਂ ਨੂੰ ਵੀ ਅਵਾਰਡ ਮਿਲਿਆ। ਕੁਐਸਚਨ ਨੰਬਰ ਸੈਂਤੀ, ਕਿਹੜਾ ਸਟਾਰਟਅਪ ਜਿਹੜਾ ਇੰਡੀਆ ਦੁਆਰਾ ਡਿਵੈਲਪ ਕੀਤਾ ਗਿਆ? ਇਹਨਾਂ ਨੇ ਇੱਕ ਪੁਆਇੰਟ ਪੰਜ Tesla M R I scanner develop ਕੀਤਾ। ਟੈਸਲਾ ਇਹਦੀ ਪਾਵਰ ਹੈ, ਜਿਹੜਾ ਕਿ ਇੱਕ ਰੈਗੂਲਰ ਆਪਾਂ ਨਾਰਮਲੀ ਯੂਜ਼ ਕਰਦੇ ਹਾਂ ਐਮ ਆਰ I machine, ਤਾਂ ਇਹ ਕੀਤਾ ਗਿਆ ਜੀ ਵੌਕਸਲ ਗ੍ਰਿਡਸ ਦੁਆਰਾ। Tesla is the unit of magnetic field intensity. President Murmu ਨੇ ਕਿਹੜੀ ਸਬਮਰੀਨ ਦੇ ਵਿੱਚ ਸੌਟੀ, ਸੌਟੀ ਮਤਲਬ ਸ਼ਾਰਟ ਜਰਨੀ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਕੀਤੀ ਆ? ਤਾਂ ਇਹ ਹੈਗੇ ਜੀ ਆਈ ਐਨ ਐਸ ਵਗਸ਼ੀਰ। ਇਹ ਸੈਕੰਡ ਪ੍ਰੈਜ਼ੀਡੈਂਟ ਬਣ ਗਏ ਨੇ ਜਿਨ੍ਹਾਂ ਨੇ ਕਿਸੇ ਸਬਮਰੀਨ ਦੇ ਵਿੱਚ ਕੋਈ ਸੌਟੀ ਲਈ ਆ। ਫਸਟ ਸੀ ਡਾਕਟਰ ਏ ਪੀ ਜੇ ਅਬਦੁਲ ਕਲਾਮ, ਡਾਕਟਰ ਏ ਪੀ ਜੇ ਅਬਦੁਲ ਕਲਾਮ, ਉਹਨਾਂ ਦੁਆਰਾ ਸਿੰਧੂ ਰਕਸ਼ਕ ਦੇ ਵਿੱਚ ਸੌਟੀ ਲਈ ਗਈ ਸੀ, ਸਿੰਧੂ ਰਕਸ਼ਕ। ਨੈਕਸਟ ਹੈ ਜੀ, ਕਿਹੜਾ ਸਟੇਟ ਹੈ ਜਿਹਨੇ ਲਾਂਚ ਕੀਤਾ Green to Gold for Industrial Hemp? ਇਹ ਆਪਾਂ ਪੜ੍ਹ ਚੁੱਕੇ ਹਾਂ, ਹਿਮਾਚਲ ਪ੍ਰਦੇਸ਼ ਦੁਆਰਾ ਸ਼ੁਰੂ ਕੀਤਾ ਗਿਆ। ਦੁੱਲਾ ਹਸਤੀ ਪ੍ਰੋਜੈਕਟ ਟੂ ਕਿਹੜੀ ਨਦੀ ਦੇ ਉੱਪਰ ਬਣਿਆ? It is on Chenab River. Next question ਹੈ ਜੀ, ਨੈਸ਼ਨਲ ਮੈਥਮੈਟਿਕਸ ਡੇ, ਇਹ ਵੀ ਰਿਪੀਟ ਹੋ ਗਿਆ, ਸ੍ਰੀਨਿਵਾਸਾ ਰਾਮਾਨੁਜਨ ਦੀ ਬਰਥ ਐਨੀਵਰਸਰੀ ਨੂੰ ਆਪਾਂ ਮਨਾਉਂਦੇ ਹਾਂ ਹਰ ਸਾਲ ਬਾਈ ਦਸੰਬਰ।
ਪੀਜੀਆਈ ਚੰਡੀਗੜ੍ਹ, ਇਹਨਾਂ ਨੂੰ ਰੈਕਗਨਾਈਜ਼ ਕੀਤਾ ਗਿਆ ਕਿਹੜੀ ਕੈਟਾਗਰੀ ਦੇ ਵਿੱਚ ਬੈਸਟ ਇੰਸਟੀਟਿਊਸ਼ਨ? ਤਾਂ ਇਹ ਕੀਤਾ ਗਿਆ ਜੀ Health Technology Assessment Institute. Next question ਹੈ ਜੀ, New urea plant foundation laid by P M Modi in which state? Urea ਦਾ ਇੱਕ ਨਵਾਂ ਪਲਾਂਟ ਆ, ਇਹਦੀ ਸਥਾਪਨਾ ਕਿੱਥੇ ਕੀਤੀ ਗਈ ਆ? ਤਾਂ ਇਹਦੀ ਸਥਾਪਨਾ ਕੀਤੀ ਗਈ ਆ ਆਪਸ਼ਨ ਏ, ਅਸਮ ਦੇ ਵਿੱਚ। The world's largest open air festival Dhanu Yatra transform which town? ਤਾਂ ਇਹਦੇ ਤਹਿਤ ਕਿਹੜੇ ਟਾਊਨ ਨੂੰ ਟਰਾਂਸਫਾਰਮ ਕੀਤਾ ਗਿਆ? ਇਹ ਕੀਤਾ ਗਿਆ ਬਾਰਗੜ੍ਹ ਨੂੰ, ਜਿਹੜਾ ਕਿ ਉੜੀਸਾ ਦੇ ਵਿੱਚ ਪੈਂਦਾ। ਭਗਵਾਨ ਕ੍ਰਿਸ਼ਨ ਦੇ ਜਨਮ ਦਿਨ ਨਾਲ ਸੰਬੰਧਿਤ ਇਵੈਂਟ ਇੱਥੇ ਕਰਾਇਆ ਜਾਏਗਾ। ਨੈਕਸਟ ਹੈ ਜੀ, ਤਿਆਨਸ਼ਨ ਸ਼ੈਂਗਲੀ ਟਨਲ ਦੁਨੀਆ ਦੀ ਸਭ ਤੋਂ ਲੰਮੀ ਐਕਸਪ੍ਰੈਸਵੇ ਟਨਲ ਹੈ, ਕਿਹੜੇ ਦੇਸ਼ ਦੇ ਵਿੱਚ ਬਣਾਈ ਗਈ ਰੀਸੈਂਟਲੀ? ਇਹ ਬਣਾਈ ਗਈ ਜੀ ਚਾਈਨਾ ਦੇ ਵਿੱਚ। ਚਾਈਨਾ ਦਾ ਹੈਗਾ ਜਿਨਜਿਆਂਗ ਪ੍ਰੋਵਿੰਸ, ਜਿਨਜਿਆਂਗ ਪ੍ਰੋਵਿੰਸ। ਨੈਕਸਟ ਕੁਐਸਚਨ ਹੈ ਜੀ, ਏਆਈ ਹਿੰਦ ਤੇ ਫਲਾਈ ਐਕਸਪ੍ਰੈਸ ਨੂੰ ਐਨਓਸੀ ਮਿਲ ਗਈ ਹੈ, ਕਿਹੜੇ ਮੰਤਰਾਲੇ ਦੁਆਰਾ ਦਿੱਤੀ ਗਈ ਹੈ? ਦੋਨੋਂ ਏਅਰਲਾਈਨਸ ਨੇ। ਇਹਨੂੰ ਮਿਲਿਆ ਜੀ ਮਿਨਿਸਟਰੀ ਆਫ ਸਿਵਲ ਐਵੀਏਸ਼ਨ ਦੁਆਰਾ। If we talk about ਇੱਕ ਹੋਰ ਏਅਰਲਾਈਨ ਆ ਸ਼ੰਖ ਏਅਰਲਾਈਨ। ਸ਼ੰਖ ਏਅਰਲਾਈਨ ਉੱਤਰ ਪ੍ਰਦੇਸ਼ ਨਾਲ ਸੰਬੰਧਿਤ ਹੈ, ਇਹਨੂੰ ਆਲਰੇਡੀ ਮਿਲ ਚੁੱਕੀ ਸੀ, ਇਹ ਵੀ ਜੁਆਇਨ ਕਰੇਗੀ ਇਹਨਾਂ ਨੂੰ as an airline in India. Next ਹੈਗਾ ਜੀ, three additional solicitor general were applied uh, appointed to represent government in which court? Solicitor general basically attorney general ਦੇ ਸਬਆਰਡੀਨੇਟ ਹੁੰਦੇ ਆ। ਇਹ ਇੰਡੀਆ ਨੂੰ ਰੈਪਰੈਜ਼ੈਂਟ, ਇੰਡੀਅਨ ਗਵਰਨਮੈਂਟ ਦੇ ਐਡਵੋਕੇਟ ਹੁੰਦੇ ਆ ਜਾਂ ਫਸਟ ਲਾਅ ਆਫੀਸਰ ਹੁੰਦਾ। ਅਟਾਰਨੀ ਜਨਰਲ ਅਟਾਰਨੀ ਜਨਰਲ ਨੂੰ ਹੈਲਪ ਕਰਨ ਦੇ ਲਈ ਐਡੀਸ਼ਨਲ ਸੋਲੀਸਿਟਰ ਜਨਰਲ ਹੁੰਦੇ ਆ ਜਾਂ ਸੋਲੀਸਿਟਰ ਜਨਰਲ ਹੁੰਦੇ ਆ। ਤਾਂ ਇਹ ਕਰਦੇ ਆ ਜੀ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਕੇਸਿਸ ਨੂੰ ਦੇਖਦੇ ਆ। P V Sindhu become member of Badminton World Federation after being elected. Okay, ਪਹਿਲਾਂ ਇਹ ਕੀ ਇਲੈਕਟ ਕੀਤੇ ਜਾ ਚੁੱਕੇ ਆ? ਪਹਿਲਾਂ ਇਹ after being elected, okay, chair of the Athletes Commission, chair of the Athlete Commission ਚੋਣ ਤੋਂ ਬਾਅਦ ਇਹਨਾਂ ਨੂੰ ਇਲੈਕਟ ਕੀਤਾ ਗਿਆ। ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਆਨਰਡ ਚਿਲਡਰਨ ਵਿਚ ਕੈਟਾਗਰੀ? ਇਹਨਾਂ ਨੂੰ ਕੀਤਾ ਗਿਆ ਜੀ ਬਰੇਵਰੀ, sports ਤੇ innovation. Option A is the right answer. Next question ਹੈ ਜੀ, India's first indigenous M R I scanner developed with support from which company? ਕਿਹੜੀ ਕੰਪਨੀ ਦੀ ਸਪੋਰਟ ਨਾਲ ਕੀਤਾ ਗਿਆ ਹੈ? ਦੋਨਾਂ ਕੰਪਨੀਆਂ ਨੇ ਕੀਤਾ, ਇੱਕ ਤਾਂ ਯੋਹੋ ਨੇ ਕੀਤਾ ਤੇ ਦੂਸਰੀ ਕੰਪਨੀ ਹੈਗੀ ਹੈ ਵੌਕਸਲ ਗ੍ਰਿਡ, ਵੌਕਸਲ ਗ੍ਰਿਡ, ਵੌਕਸਲ ਵੌਕਸਲ ਗ੍ਰਿਡ। ਨੈਕਸਟ ਕੁਐਸਚਨ ਹੈ ਜੀ ਇਕਵੰਜਾ, ਪ੍ਰੈਜ਼ੀਡੈਂਟ ਮੁਰਮੂ ਸੈਕੰਡ ਪ੍ਰੈਜ਼ੀਡੈਂਟ ਬਣੇ ਆ to undertake the sortie in which type of vessel? ਤਾਂ ਇਹ ਸਬਮਰੀਨ 'ਚ ਗਏ ਆ। ਸਬਮਰੀਨ 'ਚ ਇਹਨਾਂ ਨੇ ਸੌਰਟੀ ਲਈ, ਜਿਹਦਾ ਆਪਾਂ ਹੁਣੇ ਨਾ ਪੜ੍ਹ ਕੇ ਸੀ ਵਗਸ਼ੀਰ। ਰਿਪੀਟ ਹੋ ਗਿਆ ਕੁਐਸਚਨ। ਇਸ ਤੋਂ ਇਲਾਵਾ ਇਹ ਦੋ ਫਾਈਟਰ ਜੈਟ ਨੇ, ਉਹਨਾਂ 'ਚ ਵੀ ਉੱਡ ਚੁੱਕੇ ਆ। ਇੱਕ ਦਾ ਨਾਮ ਹੈ ਰਾਫੇਲ, ਦੂਜਾ ਹੈ ਸੁਖੋਈ ਬੱਤੀ।
Industrial hemp under the Green Gold Mission, ਇਹਦੇ ਵਿੱਚ ਜਿਹੜਾ ਟੀ ਐਚ ਸੀ ਲੈਵਲ ਆ, ਉਹ ਕਿੰਨਾ ਰੱਖਿਆ ਜਾਏਗਾ? Below zero point three percent. Dulla Hasti project two, ਜਿਹੜਾ ਕਿ ਹੁਣੇ ਰੀਸੈਂਟਲੀ ਆਪਾਂ ਦੇਖਿਆ ਕਿ ਚੇਨਾਬ ਰਿਵਰ ਦੇ ਉੱਪਰ ਇਹਦਾ ਉਦਘਾਟਨ ਕੀਤਾ ਗਿਆ ਜੰਮੂ ਕਸ਼ਮੀਰ ਦੇ ਵਿੱਚ, ਇਹਦੀ ਕਪੈਸਿਟੀ ਪੁੱਛੀ ਗਈ ਹੈ। ਇਹਦੀ ਕਪੈਸਿਟੀ ਹੈ ਦੋ ਸੌ ਸੱਠ ਮੈਗਾਵਾਟ, ਦੋ ਸੌ ਸੱਠ ਮੈਗਾਵਾਟ। ਨੈਕਸਟ ਕੁਐਸਚਨ ਦੇਖੋ ਜੀ, ਚੁਰੰਜਾ, ਕੈਲੀਫੋਰਨੀਆ ਵਾਈਲਡ ਫਾਇਰ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਨੂੰ ਸਭ ਤੋਂ ਨੁਕਸਾਨਦਾਇਕ ਮੰਨਿਆ ਗਿਆ, ਤਾਂ ਇਹਨਾਂ ਨੇ ਕਿੰਨਾ ਨੁਕਸਾਨ ਕੀਤਾ? ਤਾਂ ਇਹਨਾਂ ਦੁਆਰਾ ਕੀਤਾ ਗਿਆ ਜਿਹੜਾ ਨੁਕਸਾਨ ਹੈ ਜੀ, ਉਹ ਹੈਗਾ ਸੱਠ ਬਿਲੀਅਨ ਯੂ ਐਸ ਡਾਲਰ। ਮੰਨਿਆ ਗਿਆ ਕਿ ਪਿਛਲੇ ਸਾਲ ਦੇ ਵਿੱਚ ਇੱਕ ਸੌ ਵੀਹ ਬਿਲੀਅਨ ਯੂ ਐਸ ਡਾਲਰ ਦਾ ਨੁਕਸਾਨ ਹੋਇਆ ਕੁਦਰਤੀ ਆਫਤਾਂ ਕਰਕੇ, ਜਿਹੜੇ ਕਲਾਈਮੇਟ ਚੇਂਜ ਕਰਨ ਆਈਆਂ। ਤਾਂ ਇਹਦੇ ਵਿੱਚੋਂ ਸਭ ਤੋਂ ਵੱਧ ਨੁਕਸਾਨ ਹੈ ਜਿਹੜਾ, ਉਹ ਕੈਲੀਫੋਰਨੀਆ ਦੀਆਂ ਕੈਲੀਫੋਰਨੀਆ ਦੇ ਅੰਦਰ ਹੋਇਆ, ਕਿਉਂਕਿ ਉੱਥੇ ਜੰਗਲ ਦੇ ਵਿੱਚ ਅੱਗ ਲੱਗ ਗਈ ਸੀ। ਨੈਕਸਟ ਹੈਗਾ ਜੀ, the ammonia plant in Namrup, Assam, ਇਹ ਕਹਿੰਦੇ ਕਿੰਨੇ ਲੱਖ ਟਨ ਐਨੂਅਲੀ ਅਮੋਨੀਆ ਪ੍ਰੋਡਿਊਸ ਕਰੇਗਾ? ਤਾਂ ਇਹ ਕਰੇਗਾ ਜੀ ਬਾਰਾਂ ਪੁਆਇੰਟ ਸੱਤ ਲੱਖ ton. Option A is the right answer. Next question ਹੈ ਜੀ, ਸੁਪਰੀਮ ਕੋਰਟ ਨੇ ਰੂਲ ਕੀਤਾ ਕਿ ਰਾਈਟ ਟੂ ਪਾਸਪੋਰਟ ਕਿਹੜੇ ਆਰਟੀਕਲ ਦੇ ਤਹਿਤ? ਉਹ ਕਹਿੰਦੇ ਆ ਕਿ ਰਾਈਟ ਟੂ ਪਾਸਪੋਰਟ ਜਿਹੜਾ ਹੈਗਾ ਸਾਡਾ, ਇਹ ਰਾਈਟ ਟੂ ਲਿਬਰਟੀ ਦੇ ਅੰਦਰ ਆਉਂਦਾ, ਰਾਈਟ ਟੂ ਲਿਬਰਟੀ, ਕਿ ਤੁਸੀਂ ਆਜ਼ਾਦੀ ਨਾਲ ਘੁੰਮ ਫਿਰ ਸਕਦੇ ਹੋ। ਸੋ ਆਰਟੀਕਲ ਇੱਕੀ ਦੇ ਤਹਿਤ ਇਹਨੂੰ ਰੱਖਿਆ ਗਿਆ ਕਿ ਜਿਹੜੀ ਪਾਸਪੋਰਟ ਇਸ਼ੂ ਕਰਨ ਤੋਂ ਮਿਨਿਸਟਰੀ ਹੈ ਜਿਹੜੀ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਹੈ, ਉਹ ਨਾ ਨਹੀਂ ਕਰ ਸਕਦੀ ਅਗਰ ਕੋਈ ਪਰਸਨ ਦੇ ਅੰਡਰ ਟਰਾਇਲ ਚੱਲ ਰਿਹਾ। ਅਗਰ ਕੋਰਟ ਕਹਿੰਦਾ ਹੈ ਕਿ ਹਾਂਜੀ, ਰੋਕ ਲਗਾਈ ਜਾਊਗੀ, ਤਾਂ ਹੀ ਲਗਾਈ ਜਾਏਗੀ, ਅਦਰਵਾਈਜ਼ ਗਵਰਨਮੈਂਟ ਆਫ ਇੰਡੀਆ ਨਹੀਂ ਰੋਕ ਸਕਦੀ ਕਿਸੇ ਨੂੰ ਪਾਸਪੋਰਟ ਇਸ਼ੂ ਕਰਨ ਤੋਂ। ਕਿਹੜੀ ਮਿਨਿਸਟਰੀ ਜਿਨ੍ਹਾਂ ਨੇ ਇਸ਼ੂ ਜਿਹੜੀ ਪਾਸਪੋਰਟ ਇਸ਼ੂ ਕਰਦੀ ਹੈ ਜੀ? ਇਹ ਕਰਦੀ ਹੈ Ministry of External Affair, Ministry of External Affair. Option B the right answer. ਤੇ ਸਾਡੇ ਮਿਨਿਸਟਰ ਹੈਗੇ ਨੇ ਐਸ ਜੇ ਸ਼ੰਕਰ, ਐਸ ਜੇ ਸ਼ੰਕਰ। ਅਟਲ ਕੰਟੀਨ ਸਕੀਮ ਸ਼ੁਰੂ ਕੀਤੀ ਗਈ ਹੈ ਜੀ ਗਵਰਨਮੈਂਟ ਆਫ ਦਿੱਲੀ ਦੁਆਰਾ, ਤਾਂ ਇਹਦੇ ਵਿੱਚ ਪੁੱਛਿਆ ਗਿਆ ਕਿੰਨੇ ਰੁਪਏ ਦੇ ਵਿੱਚ ਖਾਣਾ ਪ੍ਰੋਵਾਈਡ ਕੀਤਾ ਜਾਏਗਾ? ਤਾਂ ਇਹ ਪੰਜ ਰੁਪਏ ਵਿੱਚ ਕੀਤਾ ਜਾਏਗਾ। ਅਟਲ ਬਿਹਾਰੀ ਵਾਜਪਾਈ ਜੀ ਦੀ ਇੱਕ ਸੌ ਪਹਿਲੀ ਐਨੀਵਰਸਰੀ ਦੇ ਉੱਪਰ ਇਹਨੂੰ ਸ਼ੁਰੂ ਕੀਤਾ ਗਿਆ। ਉਹਨਾਂ ਦਾ ਜਨਮ ਹੁੰਦਾ ਪੱਚੀ ਦਸੰਬਰ ਨੂੰ, ਪੱਚੀ ਦਸੰਬਰ। ਇਸ ਦਿਨ ਅਸੀਂ ਮਨਾਉਂਦੇ ਹਾਂ Good Governance Day, Good Governance Day, ਸੁਸ਼ਾਸਨ ਦਿਵਸ। ਤੇਈ ਫਰਵਰੀ ਨੂੰ ਮਨਾਉਂਦੇ ਹਾਂ ਅਸੀਂ National Farmers Day, National Farmers Day. ਇਸ ਦਿਨ ਚੌਧਰੀ ਚਰਨ ਸਿੰਘ ਜੀ ਦਾ ਜਨਮ ਦਿਨ ਹੁੰਦਾ। ਨੈਕਸਟ ਹੈਗਾ ਜੀ, Donald Trump will receive the Israel Peace Prize in which year? Israel the piece prize ਇਹਨਾਂ ਨੂੰ ਦੋ ਹਜ਼ਾਰ ਛੱਬੀ ਵਿੱਚ ਮਿਲੇਗਾ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਨੂੰ ਫੀਫਾ ਪੀਸ ਪ੍ਰਾਈਜ਼ ਵੀ ਮਿਲ ਚੁੱਕੀ ਆ। ਫੀਫਾ ਪੀਸ ਪ੍ਰਾਈਜ਼ ਇਹ ਪ੍ਰਾਪਤ ਕਰ ਚੁੱਕੀ ਹੈ, ਜਿਹੜਾ ਕਿ ਇਹਨਾਂ ਨੂੰ ਦਿੱਤਾ ਗਿਆ ਸੀ ਜਿਆਨੀ ਇਨਫੈਂਟੀਨੋ ਦੁਆਰਾ। ਇਹ ਪਰਸਨ ਨੇ ਜਿਹੜੇ ਇਨਫੈਂਟੀਨੋ, ਇਹ ਫੀਫਾ ਦੇ ਚੇਅਰਮੈਨ ਨੇ, ਹੈਡ ਨੇ, ਪ੍ਰੈਜ਼ੀਡੈਂਟ ਨੇ ਇਸ ਟਾਈਮ। ਨੈਕਸਟ ਹੈ ਜੀ, ਕਿਹੜੀ ਯੂਨੀਵਰਸਿਟੀ ਜਿਹੜੀ ਹੋਸਟ ਕਰੇਗੀ World Police Fire and Police Police and World Police and Fire Games? ਇਹ ਕਰੇਗੀ ਜੀ ਆਰ are you, ਰਾਸ਼ਟਰੀ ਰੱਖਿਆ ਯੂਨੀਵਰਸਿਟੀ ਹੈ ਗੁਜਰਾਤ ਦੇ ਅੰਦਰ। ਪਹਿਲੀ ਵਾਰੀ ਕਰੇਗੀ ਦੋ ਹਜ਼ਾਰ ਉਨੱਤੀ ਦੇ ਵਿੱਚ।
ਨੈਕਸਟ ਕੁਐਸਚਨ ਹੈ ਜੀ, ਜਲ ਸੇਵਾ ਅੰਕਲਨ ਇਹ ਕਿਹਦੇ ਦੁਆਰਾ ਲਾਂਚ ਕੀਤਾ ਗਿਆ? ਇਹ ਇਹ ਲਾਂਚ ਕੀਤਾ ਗਿਆ ਮਿਨਿਸਟਰੀ ਆਫ ਜਲ ਸ਼ਕਤੀ ਦੁਆਰਾ, ਜਿਹਦੇ ਕਿ ਮਿਨਿਸਟਰ ਹੈਗੇ ਨੇ ਸੀ ਆਰ ਪਾਟਿਲ। ਇਹ ਮਿਸ਼ਨ ਲਾਂਚ ਕੀਤਾ ਗਿਆ ਸੀ ਦੋ ਹਜ਼ਾਰ ਉੱਨੀ ਦੇ ਵਿੱਚ, ਦੋ ਹਜ਼ਾਰ ਉੱਨੀ ਤੋਂ ਚੌਵੀ ਤੱਕ, ਬਟ ਬਾਅਦ ਵਿੱਚ ਐਕਸਟੈਂਡ ਕਰਤਾ ਐਕਸਟੈਂਡ ਕਰਕੇ ਦੋ ਹਜ਼ਾਰ ਅਠਾਈ ਤੱਕ ਕਰ ਦਿੱਤਾ ਗਿਆ ਸੀ। ਨੈਕਸਟ ਹੈਗਾ ਜੀ, the one fiftieth Baba Harballabh Sangeet Sammelan was held in which city? ਇਹ ਹੋਇਆ ਜੀ ਜਲੰਧਰ ਦੇ ਵਿੱਚ, ਦੇਵੀ ਤਲਾਬ ਮੰਦਰ ਦੇ ਵਿੱਚ, ਦੇਵੀ ਤਲਾਬ ਮੰਦਰ। ਨੈਕਸਟ ਕੁਐਸਚਨ ਹੈ ਜੀ, ਸਿਮਰਤੀ ਮੰਧਾਨਾ ਦੁਆਰਾ ਉਹ ਸੈਕੰਡ ਵੂਮਨ ਬਣ ਗਏ ਨੇ to cross how many international runs? ਤਾਂ ਇਹ ਦਸ ਹਜ਼ਾਰ ਇੰਟਰਨੈਸ਼ਨਲ ਰਨ ਸਕੋਰ ਕਰਨ ਵਾਲੇ ਸੈਕੰਡ ਬਣ ਗਏ ਨੇ। ਪਹਿਲਾ ਕੌਣ ਸੀ ਜੀ? ਮਿਥਾਲੀ ਰਾਜ। I N S B Kaundinya become the maiden voyage to which country? I N S Kaundinya ਕੀ ਹੈ? ਭਾਰਤ ਦਾ ਪਹਿਲਾ ਐਵੇਂ ਦਾ ਜਹਾਜ਼, ਐਵੇਂ ਦਾ ਸ਼ਿਪ ਹੈ ਕਿ ਜਿਹਨੂੰ ਬਣਾਇਆ ਗਿਆ। ਇਹਦੇ 'ਚ ਕੋਈ ਵੀ ਕਿੱਲ ਦੀ ਵਰਤੋਂ ਨਹੀਂ ਕੀਤੀ ਗਈ, ਕਿਸੇ ਵੀ ਤਰ੍ਹਾਂ ਦੀ ਕਿੱਲ ਦੀ ਜਾਂ ਵੈਲਡਿੰਗ ਵਗੈਰਾ ਦੀ ਵਰਤੋਂ ਨਹੀਂ ਕੀਤੀ ਗਈ। ਤਾਂ ਕਿੱਦਾਂ ਬਣਾਇਆ ਗਿਆ ਹੈ? ਟ੍ਰੈਡੀਸ਼ਨਲ ਤਰੀਕੇ ਦੇ ਨਾਲ ਰੱਸੀਆਂ ਵਗੈਰਾ ਨਾਲ ਬਣਾਇਆ ਗਿਆ ਬੰਨ੍ਹ ਕੇ। ਤਾਂ ਇਹਨੇ ਪਹਿਲੇ ਹੀ ਆਪਣੀ ਜਿਹੜੀ ਯਾਤਰਾ ਕੀਤੀ ਹੈ ਜੀ, ਓਮਾਨ ਤੋਂ ਕੀਤੀ, ਓਮਾਨ ਲਈ ਕੀਤੀ ਹੈ, ਗੁਜਰਾਤ ਤੋਂ। ਨੈਕਸਟ ਕੁਐਸਚਨ ਹੈ ਜੀ, ਹਿਊਗ ਮੋਰਿਸ, ਇਹਨਾਂ ਦੀ ਰੀਸੈਂਟਲੀ ਮੌਤ ਹੋ ਗਈ। ਪੁੱਛਿਆ ਗਿਆ ਇਹ ਕਿਹੜੇ ਸਟੇਟ ਨਾਲ ਸੰਬੰਧਿਤ ਸੀ ਜਾਂ ਕਿਹੜੇ ਕੰਟਰੀ ਨਾਲ? ਹੀ ਬਿਲੋਂਗਸ ਟੂ ਇੰਗਲੈਂਡ। ਤੇ ਇੰਗਲੈਂਡ ਨੂੰ ਇਹਨਾਂ ਨੇ ਤਿੰਨ ਟੈਸਟ ਮੈਚਾਂ ਦੇ ਵਿੱਚ ਰੈਪਰੈਜ਼ੈਂਟ ਕੀਤਾ ਸੀ। ਥ੍ਰੀ ਟੈਸਟ ਮੈਚਸ 'ਚ ਇੰਗਲੈਂਡ ਨੂੰ ਰੈਪਰੈਜ਼ੈਂਟ ਕੀਤਾ ਸੀ। D R D O ਨੇ ਪਿਨਾਕਾ ਲੌਂਗ ਰੇਂਜ ਮਿਸਾਈਲ ਲਾਂਚ ਕੀਤਾ, ਮਿਸਾਈਲ ਸਿਸਟਮ ਜਿਹੜਾ ਲਾਂਚ ਕੀਤਾ। ਤਾਂ ਪੁੱਛਿਆ ਗਿਆ ਇਹਦੀ ਰੇਂਜ ਕਿੰਨੀ ਆ? ਇਹ ਮਲਟੀ ਬੈਰਲ ਰਾਕੇਟ ਸਿਸਟਮ ਆ, ਮਲਟੀ ਬੈਰਲ ਰਾਕੇਟ ਸਿਸਟਮ ਆ ਪਿਨਾਕਾ। ਤਾਂ ਇਹਦੀ ਰੇਂਜ ਹੈਗੀ ਜੀ ਇੱਕ ਸੌ ਵੀਹ ਕਿਲੋਮੀਟਰ। ਇੰਡੀਆ ਦਾ ਇਹ ਖੁਦ ਦਾ ਬਣਾਇਆ ਹੋਇਆ ਇੰਡੀਜੀਨੀਅਸ ਆ। ਨੈਕਸਟ ਹੈ ਜੀ, ਮੈਸਕਟ ਕੀ ਹੈ ਖੇਲੋ ਇੰਡੀਆ ਟ੍ਰਾਈਬਲ ਗੇਮ ਦਾ? ਇਹਦਾ ਮੈਸਕਟ ਹੈਗਾ ਜੀ ਮੋਰਵੀਰ। ਕਿੱਥੇ ਹੋਣਗੀਆਂ? ਬਿਲਾਸਪੁਰ ਚ ਹੋਣਗੀਆਂ, ਬਿਲਾਸਪੁਰ, ਛੱਤੀਸਗੜ੍ਹ, ਛੱਤੀਸਗੜ੍ਹ। ਨੈਕਸਟ ਕੁਐਸਚਨ ਹੈ ਜੀ, India's four K submarine launch ballistic missile, ਇਹਦੀ ਅਪਰੋਕਸੀਮੇਟਲੀ ਰੇਂਜ ਪੁੱਛੀ ਗਈ। ਇਹਦੀ ਰੇਂਜ ਹੈਗੀ ਜੀ ਪੈਂਤੀ ਸੌ kilometre. K four missile is derived from the missile name K four from K four ਕਿੱਥੋਂ ਕੀਤਾ ਗਿਆ ਜੀ? K four ਜਿਹੜਾ ਨਾਮ ਹੈ ਜੀ, ਇਹ ਕੀਤਾ ਗਿਆ K ਜਿਹੜਾ ਹੈਗਾ ਅਗਨੀ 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 ਮਿਸਾਈਲ ਤੋਂ ਲਾਂਚ ਕੀਤਾ ਗਿਆ ਜੀ, ਅਗਨੀ ਟੂ ਤੋਂ। ਬੇਸਿਕਲੀ K ਇੱਥੇ ਹੈ ਡਾਕਟਰ A P J Abdul Kalam ਦੇ ਲਈ। ਨੈਕਸਟ ਕੁਐਸਚਨ ਹੈ ਜੀ, K four missile ਇਹ ਅਗਨੀ ਥ੍ਰੀ ਲਈ ਆ, ਪਲੀਜ਼ ਕਰੈਕਟ ਕਰ ਲਿਓ। ਜਿਹੜਾ ਇਹ ਵਾਲਾ ਅਗਨੀ ਟੂ ਲਈ ਨਹੀਂ ਹੈਗਾ, ਅਗਨੀ ਥ੍ਰੀ ਲਈ ਆ। Correct this, option C is the right answer, Agni three ਲਈ। ਨੈਕਸਟ ਕੁਐਸਚਨ ਹੈ ਜੀ, ਨੈਕਸਟ ਪੁੱਛਿਆ ਗਿਆ, ਕੇ ਫੋਰ ਮਿਸਾਈਲ ਨੂੰ ਕਿਸ ਸਬਮਰੀਨ ਤੋਂ ਲਾਂਚ ਕੀਤਾ ਗਿਆ ਜੀ? ਇਹ ਕੀਤਾ ਗਿਆ I N S. The K four missile is launched from which class submarines? Arihant class ਹੈ ਜੀ। ਅਰੀਗਤ ਨਾਮ ਦੀ ਜਿਹੜੀ ਮਿਸਾਈਲ ਸਬਮਰੀਨ ਹੈ, ਉੱਥੋਂ ਲਾਂਚ ਕੀਤਾ ਗਿਆ ਸੀ। ਉਹ ਅਰਿਹੰਤ ਕਲਾਸ ਚ ਆਉਂਦੀ ਹੈ। ਅਰੀਗਤ ਤੋਂ ਲਾਂਚ ਕੀਤਾ ਗਿਆ ਸੀ, ਅਰੀਗਤ ਤੋਂ। ਜੇ ਸਬਮਰੀਨ ਪੁੱਛਣਗੇ ਤਾਂ ਅਰੀਘਤ ਹੈ, ਅਗਰ ਕਲਾਸ ਪੁੱਛਿਆ ਜਾਂਦਾ ਤਾਂ ਅਰਿਹੰਤ ਕਲਾਸ ਹੈ। ਰਸ਼ੀਆ ਮੇਡ ਸਬਮਰੀਨਸ ਨੇ। ਅੰਤਰਿਕਸ਼ ਪ੍ਰਯੋਗਸ਼ਾਲਾ ਇਨੀਸ਼ੀਏਟਿਵ ਆ ਕਿਹੜੇ ਮੰਤਰਾਲੇ ਦਾ? ਤਾਂ ਇਹ ਹੈਗਾ ਜੀ International Space Promotion Association, IN Space ਦਾ। ਇਹ ਇਨ ਸਪੇਸ ਜਿਹੜੀ ਕਿ ਇਸਰੋ ਦਾ ਇੱਕ ਵਿੰਗ ਹੈ, ਇਸਰੋ ਦਾ ਇੱਕ ਕਮਰਸ਼ੀਅਲ ਵਿੰਗ ਹੈ, ਉਹਦੇ ਦੁਆਰਾ ਇਹ ਅੰਤਰਿਕਸ਼ ਪ੍ਰਯੋਗਸ਼ਾਲਾ ਸ਼ੁਰੂ ਕੀਤਾ ਗਿਆ। ਜੀਓ ਪਾਰਸੀ ਸਕੀਮ ਪੁੱਛਿਆ ਗਿਆ, ਕਿਹੜੇ ਮੰਤਰਾਲੇ ਨੇ ਸ਼ੁਰੂ ਕੀਤੀ ਆ? ਜੀਓ ਪਾਰਸੀ ਪਾਰਸੀ ਸਮੁਦਾਇ ਦੇ ਲਈ ਹੈ ਜੀ। ਇਹ ਮਿਨਿਸਟਰੀ ਆਫ ਮਾਈਨੋਰਿਟੀ ਅਫੇਅਰਸ ਦੁਆਰਾ ਸ਼ੁਰੂ ਕੀਤੀ ਗਈ ਹੈ। ਤੁਸੀਂ ਮੈਨੂੰ ਦੱਸਣਾ ਕਿ who is present Minister of Minority Affairs of India? Next ਹੈ ਜੀ, ਕਿਹੜੀ ਸਟੇਟ ਸਟੇਟ ਗਵਰਨਮੈਂਟ ਹੈ ਜਿਹਨੇ ਲਾਂਚ ਕੀਤਾ conservation initiative to protect the smooth coated otter in Cauvery? ਇਹ ਸ਼ੁਰੂ ਕੀਤਾ ਗਿਆ ਤਾਮਿਲਨਾਡੂ ਦੁਆਰਾ। ਤਾਮਿਲਨਾਡੂ ਨੇ ਇਸ ਤੋਂ ਪਹਿਲਾਂ ਡੂਗੋਂਗ ਨੂੰ ਕੰਜ਼ਰਵ ਕਰਨ ਲਈ ਡੂਗੋਂਗ ਕੰਜ਼ਰਵੇਸ਼ਨ ਰਿਜ਼ਰਵ ਵੀ ਬਣਾਇਆ ਸੀ। ਇਹ ਬਣਾਇਆ ਗਿਆ ਸੀ ਰਾਮੇਸ਼ਵਰਮ ਦੇ ਵਿੱਚ, ਰਾਮੇਸ਼ਵਰਮ। ਨੈਕਸਟ ਹੈਗਾ, ਕਿਹੜਾ ਦੇਸ਼ ਹੈ ਜਿਹਨੇ ਲਾਂਚ ਕੀਤਾ ਪਹਿਲਾ polymer one riyal bank note, circulate ਹੋ ਗਿਆ ਗਿਆਰਾਂ ਜਨਵਰੀ ਦੋ ਹਜ਼ਾਰ ਛੱਬੀ ਤੋਂ? ਤਾਂ ਇਹ ਕੀਤਾ ਗਿਆ ਜੀ ਓਮਾਨ ਦੁਆਰਾ, ਓਮਾਨ ਨੇ ਕੀਤਾ। ਇਹਦਾ ਪਰਪਸ ਕੀ ਹੈ? ਇਹਦਾ ਪਰਪਸ ਇਹ ਹੈ ਕਿ ਜਿਹੜੇ ਇਹ ਨੋਟ ਹੋਣਗੇ, ਪਲਾਸਟਿਕ ਵਗੈਰਾ ਦੇ ਬਣੇ ਹੋਣਗੇ, ਤਾਂ ਜਲਦੀ ਖਰਾਬ ਨਹੀਂ ਹੋਣਗੇ। ਨੈਕਸਟ ਕੁਐਸਚਨ ਹੈ ਜੀ, Mars Atmosphere Volatile Evolution Mission ਇਹ ਕਿਹਦੇ ਦੁਆਰਾ ਲਾਂਚ ਕੀਤਾ ਗਿਆ? It is launched by National Aeronautics Space Administration, that is NASA. ਇਹਨੂੰ ਨਾਸਾ ਨੇ ਲਾਂਚ ਕੀਤਾ ਮਾਰਸ ਦੇ ਜੋ ਮਾਰਸ ਦਾ ਐਟਮੋਸਫੀਅਰ ਨੂੰ ਸਟੱਡੀ ਕਰਨ ਦੇ ਲਈ। Thank you for watching the video. Kindly like it.